ਪ੍ਰਿੰਸੀਪਲ ITI Nawanshahr ਵਿਖੇ ਸ਼੍ਰੀ ਓਮਕਾਰ ਸਿੰਘ ਪ੍ਰਿੰਸੀਪਲ ਨੇ ਜਦੋਂ ਦਾ ਅਹੁਦਾ ਸੰਭਾਲਿਆ ਹੈ, ਅਸ਼ੀਰਵਾਦ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਅੱਜ 25 ਨਵੰਬਰ 2024 ਨੂੰ ਦਿਵਿਆ ਜੋਤੀ ਜਾਗਰਤੀ ਸੰਸਥਾਨ ਤੋਂ ਗੁਰਮੁਖ ਵੀਰ ਤੇ ਭੈਣਾਂ ਅਸ਼ੀਰਵਾਦ ਦੇਣ ਪਹੁੰਚੀਆਂ। ਉਹਨਾਂ ਦਾ ਵੀ ਆਇਆਂ ਦਾ ਪ੍ਰਿੰਸੀਪਲ ਸਾਹਿਬ ਵੱਲੋਂ ਤੇ ਸਮੂਹ ਸਟਾਫ ਵੱਲੋਂ ਹਾਰਦਿਕ ਸਵਾਗਤ ਕੀਤਾ ਗਿਆ। ਫੁੱਲ ਮਾਲਾਵਾਂ ਦੇ ਹਾਰ ਅਤੇ ਮੂੰਹ ਮਿੱਠਾ ਕਰਵਾਇਆ ਗਿਆ। ਆਓ ਚੱਲਦੇ ਹਾਂ ITI Nawanshahr ਤੇ ਦੇਖਦੇ ਹਾਂ ਉਹ ਅਸ਼ੀਰਵਾਦ ਦੀਆਂ ਝਲਕੀਆਂ ਜੋ ਦਿਵਿਆ ਜੋਤੀ ਜਾਗਰਤੀ ਸੰਸਥਾਨ ਵੱਲੋਂ ਭੈਣਾਂ ਅਤੇ ਵੀਰਾਂ ਵੱਲੋਂ ਪ੍ਰਿੰਸੀਪਲ ਓਮਕਾਰ ਸਿੰਘ ਸ਼ੀਮਾਰ ਨੂੰ ਅਤੇ ਸਮੂਹ ਸਟਾਫ ਨੂੰ ਬਹੁਤ ਹੀ ਸ਼ਰਧਾ ਪੂਰਵਕ ਅਸ਼ੀਰਵਾਦ ਦਿੱਤਾ ਗਿਆ। ਆਓ ਚੱਲਦੇ ਹਾਂ ITI Nawanshahr. Kangan printing press ਤੋਂ ਵੀ ਵੀਰ ਪਹੁੰਚੇ। ਛੋਟੇ ਸਾਹਿਬ ਜੀ ਜੀਵਨ ਲਾਲ ਮਹਿਮੀ, ਨਰਿੰਦਰ ਨਾਲ, ਉਹ ਵੀ ਅਸ਼ੀਰਵਾਦ ਦੇਣ ਪਹੁੰਚੇ। ਸਾਬਕਾ GI Gurpal ਜੀ, ਉਹ ਵੀ ਅਸ਼ੀਰਵਾਦ ਦੇਣ ਪਹੁੰਚੇ। ਛੋਟੇ ਵੀਰ ਨਿਰਮਲ ਭੰਗਲ ਅਤੇ ਉਹਨਾਂ ਦੀ ਮਿਸਿਜ਼, ਉਹ ਵੀ ਅਸ਼ੀਰਵਾਦ ਦੇਣ ਪਹੁੰਚੇ। ਹੋਰ ਬਹੁਤ ਸਾਰੇ ਸੱਜਣਾਂ ਵੱਲੋਂ ਅਸ਼ੀਰਵਾਦ ਦਿੱਤਾ ਗਿਆ। ਆਓ ਚੱਲਦੇ ਹਾਂ ITI Nawanshahr.
ਬਹੁਤ ਖੁਸ਼ੀ ਵਾਲੀ ਗੱਲ ਹੈ।
ਹੋਰ ਜੀ, ਠੀਕ ਠਾਕ ਸਾਰੇ?
ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਮਹਾਰਾਜ ਨੂੰ ਜੀ। ਮੈਂ ਤਾਂ ਇੱਕ ਸੇਵਾਦਾਰ ਹਾਂ, ਹੋਰ ਨੇ ਕੰਮ ਕਰਾਉਣੇ। ਮਹਾਰਾਜ ਦਾ ਵਾਸ ਹੈ। ਗੁਰੂ ਰੂਪ ਪਿਆਰੀ ਭੈਣਾਂ ਮੇਰੀਆਂ, ਵੀਰ, ਗੁਰੂ ਭਾਈ, ਸਮੂਹ ਸਟਾਫ ITI। ਅੱਜ ਬੜਾ ਮੈਨੂੰ ਸ਼ਬਦ ਮੇਰੇ ਕੋਲ ਘਟਦੇ ਪਏ ਆ, ਕਿਉਂਕਿ ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਆ, ਕਰਦਾ ਸਾਰਾ ਕੁਛ, ਤਾਂ ਆਪਣੇ ਵੱਸ ਦਾ ਕੁਛ ਹੁੰਦਾ ਹੀ ਨਹੀਂ। ਮੈਂ ਸਟਾਫ ਨੂੰ ਵੀ, ਮੇਰਾ ਰੱਬ ਵਰਗਾ ਸਟਾਫ ਆ ਸਾਰਾ, 22 ਮੈਂਬਰ ਆ ਅਸੀਂ। ਅੱਜ ਪੁਸ਼ਪਿੰਦਰ ਸਰ, ਪ੍ਰਿੰਸੀਪਲ ITI Adampur, ਸਬੱਬੀ ਪਹੁੰਚ ਗਏ ਆ, ਉਹਨਾਂ ਦੇ ਵੀ ਅੱਜ ਸ਼ਾਮਲ ਆ ਵਿੱਚ, ਉਹ ਭਾਗਾਂ ਭਰੀ ਘੜੀ ਹੈ ਇਹ। ਦਿਵਿਆ ਜੋਤੀ ਜਾਗਤੀ ਸੰਸਥਾਨ ਤੋਂ ਭੈਣਾਂ ਗੁਰੂ ਮਹਾਰਾਜ ਦਾ ਰੂਪ ਨੇ, ਉਹਨਾਂ ਦੇ ਨਾਲ ਜਿਹੜੀ ਬਾਕੀ ਟੀਮ ਆਈ, ਸਤਨਾਮ ਜੀ, ਮਲਕੀਤ ਜੀ, ਬਲਵੀਰ ਜੀ, ਬਲਜੀਤ ਭਾਜੀ, ਰਾਂਝਾ ਜੀ, ਪੂਨਮ ਭੈਣ, ਮਨਜੀਤ ਭੈਣ ਜੀ ਔਰ ਮੇਰਾ ਸਮੂਹ ਸਟਾਫ ਮੈਂਬਰ। ਮੈਂ ਪਹਿਲਾਂ ਵੀ ਬੋਲਿਆ ਕਿ ਗੁਰਬਾਣੀ ਦਾ ਇੱਕ ਸ਼ਲੋਕ ਆ, "ਸੋ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ, ਢੋਈ ਤਿਸ ਹੀ ਕੋ ਮਿਲੇ ਜਿਨ ਪੂਰਾ ਗੁਰੂ ਲੱਭਾ।" ਉਸ ਭਾਗ ਧਰਤੀ ਨੂੰ ਭਾਗ ਲੱਗ ਜਾਂਦੇ, ਤਾਂ ਭਾਗ ਲੱਗਣੇ ਸ਼ੁਰੂ ਹੋ ਗਏ ਆ। 7 ਤਰੀਕ ਤੋਂ ਮੈਂ ਜੁਆਇਨ ਕੀਤਾ, ਤੁਸੀਂ ਪਿੱਛੇ ਦੇਖਦੇ ਲਿਖਿਆ ਡੇਟ। ਨਾਲ ਨਾਲ ਜਿਹੜੀ ਰਿਟਾਇਰਮੈਂਟ ਡੇਟ ਆ, ਉਹ ਵੀ 31/3/2026 ਨੂੰ ਮੈਂ ਰਿਟਾਇਰ ਹੋ ਜਾਣਾ ਇੱਥੋਂ। ਤੇ ਮੇਰੇ ਕੋਲ 1626, 16 ਮਹੀਨੇ 26 ਦਿਨ ਆ ਸਿਰਫ। ਉਹਦੇ ਵਿੱਚੋਂ ਅੱਜ ਤਰੀਕ ਹੈਗੀ ਆ 25, 15 ਦਿਨ ਨਿਕਲ ਚੁੱਕੇ ਆ। ਬਾਕੀ ਦਿਨ ਜਿੰਨੇ ਬਚਦੇ ਤੁਹਾਨੂੰ ਪਤਾ ਹੀ ਹੈ। 31/8/2007 ਨੂੰ ਮੈਂ ਜੁਆਇਨ ਕੀਤਾ ਸੀ। 17 ਸਾਲ 2 ਮਹੀਨੇ 6 ਦਿਨ ਨੌਕਰੀ ਕਰਨ ਤੋਂ ਬਾਅਦ ਮੈਨੂੰ ਪ੍ਰਿੰਸੀਪਲ ਦੀ ਸੀਟ ਮਿਲੀ। 12,124 ਘੰਟੇ ਆ ਮੇਰੇ ਕੋਲ, ਮਤਲਬ ਜੋ ਮੇਰੀ ਸਰਵਿਸ ਪਈ ਹੈ। ਸੋ ਅੱਜ ਦਾ ਜਿਹੜਾ ਇਹ ਦਿਨ ਹੈ, ਬਹੁਤ ਅਦਭੁਤ ਦਿਨ ਆ, ਕਿਉਂਕਿ ਮੇਰੀਆਂ ਗੁਰੂ ਭੈਣਾਂ ਮੈਨੂੰ ਆਸ਼ੀਰਵਾਦ ਦੇਣ ਪਹੁੰਚੀਆਂ। ਮਨ ਭਾਵੁਕ ਹੁੰਦਾ, ਕਿਉਂਕਿ ਜਦੋਂ ਆਸ਼ੀਰਵਾਦ ਮਿਲਦਾ, ਖਾਸ ਕਰਕੇ ਗੁਰੂ ਦਾ, ਗੁਰੂ ਭੈਣਾਂ ਦਾ, ਗੁਰੂ ਵੀਰਾਂ ਦਾ, ਗੁਰਮੁਖ ਭੈਣਾਂ ਭਰਾਵਾਂ ਦਾ, ਤਾਂ ਮਨ ਤਾਂ ਉਹ ਤ੍ਰਿਪਤ ਹੁੰਦਾ ਹੀ ਆ, ਅੰਦਰੋਂ ਜਿਹੜੀ ਆਤਮਾ ਹੈ ਉਹ ਰੋਂਦੀ ਆ।
ਉਹ ਕਿਉਂ ਰੋਂਦੀ ਹੈ? ਜਿਨ੍ਹਾਂ ਨੇ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਉਹ ਪਰਮਾਤਮਾ ਬੜਾ ਬੇਅੰਤ ਆ। ਜਦੋਂ ਆਪਾਂ ਘਰ ਵਿੱਚ ਕੋਈ ਵਿਹਾਰ ਕਰਦੇ ਹਾਂ ਤਾਂ ਸਫਾਈਆਂ ਹੁੰਦੀਆਂ, ਕਿਸੇ ਮਹਾਂਪੁਰਸ਼ ਨੇ ਆਉਣਾ ਹੋਵੇ ਤਾਂ ਸਫਾਈਆਂ ਆਪਾਂ ਕਰਦੇ ਹਾਂ, ਚਾਹੇ ਘਰ ਵਿੱਚ ਆਪਾਂ ਸਾਰੇ ਲੜੇ ਵੀ ਹੋਈਏ ਤਾਂ ਵੀ ਸਾਰੇ ਇਕਮੁੱਠ ਹੋ ਕੇ ਲੱਗੇ ਹੁੰਦੇ। ਅੱਜ ਜਦੋਂ ਤੁਸੀਂ ਦੇਖਦੇ ਹਾਂ ਮਾਹੌਲ IT ਵਿੱਚ ਸਾਰੇ ਪਾਸੇ ਸਫਾਈਆਂ ਹੋ ਰਹੀਆਂ, ਉਹਦਾ ਕੋਈ ਬਹੁਤ ਵੱਡਾ ਕਾਰਨ ਆ, ਉਹ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਮਹਾਰਾਜ ਜੀ ਆਸ਼ੂਤੋਸ਼ ਮਹਾਰਾਜ ਬੜੇ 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 ਅਨੁਭਵ ਕਰਾ ਰਹੇ। ਮੈਂ ਉਹਨਾਂ ਦਾ ਸ਼ਿਸ਼ ਹਾਂ, ਉਹਨਾਂ ਤੋਂ ਮੈਂ ਗਿਆਨ 22/11/2004 ਨੂੰ ਲਿਆ ਸੀ ਔਰ 22/11/2024 ਨੂੰ ਮੇਰੀ ਬੱਚਿਆਂ ਨਾਲ ਪਹਿਲੀ ਮਿਲਣੀ ਸੀ। ਤੁਸੀਂ ਦੇਖਿਆ ਹੋਣਾ ਆਨਲਾਈਨ, ਉੱਦਣ ਬੱਲੂ ਸਾਹਿਬ ਵੀ ਆਏ ਸੀ, ਗਿੱਧਾ ਸਾਹਿਬ ਆਏ ਸੀ। ਮੇਰੀ ਪੂਰੀ ਟੀਮ ਜਿਹੜੀ ਉਹ ਇੱਦਾਂ ਕੰਮ ਕਰਦੀ ਹੈ ਜਿੱਦਾਂ ਇਹਨਾਂ ਦੇ ਅੰਦਰ ਉਹ ਮਹਾਰਾਜ ਜੀ ਆਪ ਵਸ ਕੇ ਕੰਮ ਕਰਾ ਰਹੇ। ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, 22/11 ਮੈਨੂੰ ਬੜੀ ਖੁਸ਼ੀ ਹੁੰਦੀ ਹੈ ਉਹ ਕਹਿ ਕੇ ਗੱਲ। 22/11/2004 ਤੋਂ 22/11 ਅੱਜ ਦੀ ਡੇਟ ਪਾ ਲਓ ਤਾਂ ਮੈਨੂੰ 21ਵਾਂ ਸਾਲ ਲੱਗਿਆ। ਮੈਂ 21 ਸਾਲ ਦਾ ਹੋਇਆ, ਜਿਹੜੀ ਪਹਿਲੀ ਉਮਰ ਸੀ ਉਹ ਤਾਂ ਜ਼ੀਰੋ ਹੋ ਗਈ, ਕਿਉਂਕਿ ਮੇਰਾ ਆਤਮਿਕ ਜਨਮ ਜਿਹੜਾ ਸੀਗਾ ਉਹ 22/11/2004 ਨੂੰ ਸੀ। ਪਰ ਮੈਂ ਥੱਕਦਾ ਨਹੀਂ, ਮੈਂ ਅੱਕਦਾ ਨਹੀਂ। 21 ਸਾਲਾਂ ਦੀ ਜਵਾਨੀ ਵਿੱਚ ਤੁਹਾਨੂੰ ਪਤਾ ਹੀ ਆ ਬੰਦਾ ਕਿਹੜੇ ਕਿਹੜੇ ਕੰਮ ਕਰਦਾ। 1:30 ਵਜੇ ਉੱਠਿਆ ਅੱਜ ਮੈਂ, ਅੱਜ ਦੀ ਤੁਹਾਨੂੰ ਮੈਂ ਗੱਲ ਦੱਸਦਾ, ਧਿਆਨ 'ਚ ਬੈਠਾ, ਜਦੋਂ ਉੱਠਿਆ ਤਾਂ 3:30 ਹੋਏ ਸੀ। ਕੁਝ ਜ਼ਰੂਰੀ ਫੋਨ ਦੇ ਉੱਤੇ ਹੋਰ ਕੰਮ ਜਿਹੜੇ ਸੀਗੇ ਅਫੀਸ਼ੀਅਲੀ ਅਨਅਫੀਸ਼ੀਅਲੀ ਮੈਂ ਉਹ ਕੀਤੇ। ਉਸ ਤੋਂ ਬਾਅਦ ਮਿਸਿਸ ਵੀ ਧਿਆਨ 'ਚ ਬੈਠੇ ਸੀ, ਉਹਨਾਂ ਨੂੰ ਸਾਰਾ ਪਤਾ ਹੈ ਵੀ ਕੀ ਕੀ ਹੋ ਰਿਹਾ। ਮੇਰੀ ਮਿਸਿਸ ਜਿਹੜੀ ਉਹ ਰੱਬ ਰੂਪ ਹੀ ਆ, ਉਹਨੂੰ ਸਾਰਾ ਪਤਾ। ਤੇ ਜਿਹੜਾ ਮਾਹੌਲ ਮਹਾਰਾਜ ਜੀ ਨੇ ਬਣਾਇਆ ਆਪਾਂ ਦੇਖਦੇ ਹਾਂ, ਉਹ ਇੱਕ ਅਦਭੁਤ ਮਾਹੌਲ ਹੈ। ਮੇਰੇ ਖਿਆਲ ਸ਼ਾਇਦ ਹੀ ਕਿਸੇ IT 'ਚ ਇੱਦਾਂ ਹੁੰਦੀ ਹੋਵੇ। ਅੱਜ ਆਪਾਂ ਬੈਠੇ ਹਾਂ, ਇਹ ਵੀਡੀਓ ਬਣ ਰਹੀ ਹੈ ਤੇ ਜਦੋਂ ਬਾਹਰ ਨਿਕਲਣੀ ਹੈ ਤਾਂ ਇੱਕ ਸਮਾਜ ਨੂੰ ਮੈਸੇਜ ਆਏਗਾ ਕਿ ਇੱਦਾਂ ਵੀ ਹੋ ਸਕਦੀ ਹੈ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜੋ ਜੋ ਮੈਨੂੰ ਅਨੁਭਵ ਹੋ ਰਹੇ ਆ ਉਹ ਅਦਭੁਤ ਚੀਜ਼ਾਂ ਹੋਣਗੀਆਂ। ਹਾਲੇ ਸਫਾਈਆਂ ਹੋ ਰਹੀਆਂ, ਜਦੋਂ ਸਫਾਈਆਂ ਹੁੰਦੀਆਂ ਇਹਦਾ ਮਤਲਬ ਵੀ ਕਿਸੇ ਨੇ ਆਉਣਾ ਹੈ, ਉਹ ਆਉਣੇ ਵਾਲਾ ਹੀ ਆ। ਆਪਾਂ ਥੋੜ੍ਹਾ ਸਮਾਂ ਬਸ, ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ। ਘਟ ਬਸੀ ਮਿਲ ਸਾਈਆਂ, ਸੁੰਨੀ ਸੇਜ ਨਾ ਕੋਏ, ਬਲਿਹਾਰੀ ਤਿਸ ਘਟ ਕੇ ਜਿਸ ਘਟ ਪ੍ਰਗਟ ਹੋਏ। ਜਿਹੜੇ ਘਟ 'ਚ ਉਹ ਪ੍ਰਗਟ ਹੋ ਚੁੱਕਾ ਉਹਨੂੰ ਫਿਰ ਹੋਰ ਸੁੱਝਦਾ ਨਹੀਂ ਕੁਛ ਵੀ, ਉਹਨੂੰ ਉਹੀ ਦਿਖਦਾ, ਉਹਦੇ ਕੰਮ ਉਹੀ ਕਰਦਾ।
ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਏ। ਸਾਰਾ ਕੁਝ ਹੋ ਰਿਹਾ ਹੈ। ਤੁਹਾਡਾ ਇੱਥੇ ਆਗਮਨ ਹੋਇਆ, ਇਹ ਵੀ ਉਹਦੀ ਕਿਰਪਾ ਹੈ। ਆਪਾਂ ਆਪਣੀ ਮਰਜ਼ੀ ਨਾਲ ਨਹੀਂ ਆਏ, ਨਾ ਮੈਂ ਆਪਣੀ ਮਰਜ਼ੀ ਨਾਲ ਬੋਲ ਰਿਹਾ, ਨਾ ਤੁਸੀਂ ਆਪਣੀ ਮਰਜ਼ੀ ਨਾਲ ਸੁਣ ਰਹੇ। ਕਰੇ ਕਰਾਵੇ ਆਪੇ ਆਪ, ਮੰਨ ਕੇ ਕੁਛ ਨਾ। ਤੁਸੀਂ ਤਾਂ ਬਹੁਤ ਗਿਆਨਵਾਨ ਹੋ, ਹਰ ਵੇਲੇ ਰੰਗ ਚੜ੍ਹਿਆ ਹੋਇਆ ਹੈ, ਮਾਲਕ ਦੀ ਕਿਰਪਾ ਹੈ। ਮੈਂ ਤੁਹਾਡੇ ਸਾਹਮਣੇ ਬੋਲਦਾ ਠੀਕ ਨਹੀਂ ਲੱਗਦਾ, ਪਰ ਜੋ ਜੋ ਮੈਨੂੰ ਮਹਾਰਾਜ ਜੀ ਕਰਵਾ ਰਹੇ ਆ, ਕੁਦਰਤ ਉਹ ਮੈਨੂੰ ਦੱਸ ਰਹੀ ਹੈ। ਜਦੋਂ ਮੈਂ ਗਿਆਨ ਲਿਆ ਸੀ, ਉਸ ਵੇਲੇ ਮੈਨੂੰ ਇੱਕ ਛਿਨ ਦਰਸ਼ਨ ਹੋਏ ਸੀ ਪ੍ਰਮਾਤਮਾ ਦੇ। ਮੈਂ ਅੱਜ ਸੱਚ ਤੁਹਾਨੂੰ ਦੱਸ ਰਿਹਾ। ਗੁਰੂ ਨਾਨਕ ਮਹਾਰਾਜ ਸ਼ਲੋਕ ਆ, ਮਿਟੀ ਧੁੰਦ ਜਗ ਚਾਨਣ ਹੋਇਆ। ਆਪਾਂ ਸਾਰਿਆਂ ਨੂੰ ਪਤਾ ਨਾ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਉਹ ਉਦੋਂ ਲਿਖਿਆ ਸੀ ਜਦੋਂ ਉਹਨਾਂ ਨੂੰ ਉਹ ਗਿਆਨ ਮਿਲਿਆ ਸੀ, ਉਹਨਾਂ ਦੇ ਅੰਦਰ ਉਹ ਪ੍ਰਕਾਸ਼ ਜਦੋਂ ਉਹਨਾਂ ਨੇ ਦੇਖਿਆ, ਇੱਕ ਛਿਨ ਉਹਨਾਂ ਨੂੰ ਦਰਸ਼ਨ ਹੋਏ ਤਾਂ ਉਹਨਾਂ ਨੇ ਉਹ ਕਹਿੰਦੇ ਮੇਰੇ ਅੰਦਰਲੀ ਧੁੰਦ ਮਿਟ ਗਈ ਤੇ ਮੇਰੇ ਤੇ ਸਤਿਗੁਰ ਦੀ ਕਿਰਪਾ ਹੋ ਗਈ ਤੇ ਹੁਣ ਜਿਹੜਾ ਜੱਗ ਉਹ ਮੈਨੂੰ ਰੋਸ਼ਨ ਲੱਗਦਾ। ਮੇਰੀਆਂ ਅੱਖਾਂ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਮੈਨੂੰ ਪ੍ਰੈਕਟੀਕਲੀ ਦਿਖ ਰਹੀਆਂ ਸਨ। ਤੁਸੀਂ ਹੁਣ ਬੈਠੇ ਹੋ, ਤੁਹਾਡੇ ਵਿੱਚ ਮੈਨੂੰ ਉਹੀ ਰੂਪ ਦਿਖਦਾ ਸਾਰਾ ਕੁਝ। ਜੋ ਮੈਂ ਬੋਲਦਾ ਸ਼ਾਇਦ ਤੁਹਾਨੂੰ ਇਹ ਮਹਿਸੂਸ ਹੁੰਦਾ ਹੋਏਗਾ, ਕਿਉਂਕਿ ਇਹਨੂੰ ਕਿਰਪਾ ਕਹਿੰਦੇ ਆ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਤਾਂ ਲੱਗੇ ਪਏ ਆ। ਮਜੀਠੀ ਰੰਗ ਜਿਹੜਾ ਚੜ੍ਹ ਗਿਆ ਉਹ ਕਿੱਥੇ ਉਤਰਦਾ। ਨਾਨਕ ਖੁਮਾਰੀ ਨਾਨਕਾ ਚੜ੍ਹੀ ਹੈ ਦਿਨ ਰਾਤ, ਆਪਾਂ ਨੂੰ ਪਤਾ ਹੀ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਗੱਲਾਂ ਬਹੁਤ ਕਰਨ ਵਾਲੀਆਂ ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਸਾਡੇ ਨਾਲ ਕੁਝ ਵਿਚਾਰ ਸਾਂਝੇ ਕਰੋ ਤੇ ਤਾਂ ਕਿ ਮੈਨੂੰ ਅਸ਼ੀਰਵਾਦ ਦੇ ਕੇ ਜਾਓ, ਮੇਰੇ ਮੋਢੇ ਤੇ ਹੱਥ ਰੱਖ ਕੇ, ਸਿਰ ਤੇ ਹੱਥ ਰੱਖ ਕੇ। ਜਿਹੜੀਆਂ ITI ਦੇ ਵਿੱਚ ਘਾਟਾਂ ਹਨ, ਜੋ
ਚੀਮਾ ਜੀ ਨੂੰ ਨਵਾਂਸ਼ਹਿਰ ਇੰਡਸਟਰੀਅਲ ਟ੍ਰੇਨਿੰਗ ਆਫ ਨਵਾਂਸ਼ਹਿਰ ਦੇ ਪ੍ਰਿੰਸੀਪਲ ਬਣਨ ਦੇ ਬਹੁਤ ਬਹੁਤ ਵਧਾਈਆਂ ਅਤੇ ਸ਼ੁਭਕਾਮਨਾਵਾਂ। ਮੈਂ ਆਪਣੇ ਪਿੰਡ ਮਹਿੰਦੀਪੁਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਸ਼ੁਭਕਾਮਨਾਵਾਂ ਦਿੰਦਾ। ਤੇ ਸਾਡੀ ਸਭ ਦੀ ਇੱਛਾ ਆ ਕਿ ਇਹ ITI ਨੂੰ ਵਿਸ਼ਵ ਪੱਧਰ ਤੇ ਲੈ ਕੇ ਜਾਣ, ਬਹੁਤ ਹੀ ਵਧੀਆ ਵਧੀਆ ਕੰਮ ਕਰਨ, ਤਾਂ ਜੋ ਇਹਨਾਂ ਦੇ ਸਮੇਂ ਨੂੰ ਲੋਕ ਯਾਦ ਕਰ ਸਕਣ। ਤੇ ਦੂਸਰੇ ਨੰਬਰ ਤੇ ਇਹ ਆ ਵੀ ਜਿੱਦਾਂ ਕੋਈ ਵੀ ਤਰੱਕੀ ਕਰਦਾ, ਜਿੱਦਾਂ ਆਪਾਂ ਸੰਸਾਰ ਤੇ ਦੇਖਦੇ ਹਾਂ, ਸਮਾਜ ਵਿੱਚ ਦੇਖਦੇ ਹਾਂ ਕਿ ਉਹਨਾਂ ਨੇ ਪ੍ਰਿੰਸੀਪਲ ਬਣਨ ਤੇ ਪਾਰਟੀਆਂ ਕਰਨੀਆਂ ਸੀਗੀਆਂ, ਸ਼ਰਾਬਾਂ ਪੀਣੀਆਂ ਸੀਗੀਆਂ, ਡੀਜੇ ਲੱਗਣੇ ਸੀਗੇ। ਔਰ ਗੁਰਮੁਖ ਬੰਦੇ ਦੀ ਪਹਿਚਾਣ ਇਹ ਇਹਨਾਂ ਦੀ, ਇਹ ਨਹੀਂ ਕੋਈ, ਇਹਨਾਂ ਨੇ ਪਹਿਲੇ ਦਿਨ ਤੋਂ ਹੀ ਉਸ ਪਰਮਾਤਮਾ ਨੂੰ ਯਾਦ ਕੀਤਾ, ਮਹਾਰਾਜ ਜੀ ਨੂੰ ਯਾਦ ਕੀਤਾ। ਔਰ ਉਸ ਤੋਂ ਬਾਅਦ ਪਹਿਲੇ ਦਿਨ ਤੋਂ ਹੀ ਇਹਨਾਂ ਨੇ ਇੱਥੇ ਆਪਣੀ ਜਿਹੜੀ ਆ ਇਹ ITI ਦੀ ਤਰੱਕੀ ਕਰਨ ਦੇ ਬਾਰੇ ਸੋਚਿਆ, ਇੱਥੇ ਨਵੇਂ ਨਵੇਂ ਕੰਮ ਕਰਵਾਉਣ ਬਾਰੇ ਸੋਚਿਆ ਔਰ ਕਰਵਾ ਰਹੇ ਨੇ। ਤੇ ਮੇਰੀ ਤਾਂ ਇਹੀ ਗੁਜ਼ਾਰਿਸ਼ ਵੀ ਆ, ਖੁਆਇਸ਼ ਵੀ ਆ ਔਰ ਰਿਕੁਐਸਟ ਵੀ ਇਹਨਾਂ ਦੇ ਅੱਗੇ ਕਿ ਇਸ ITI ਦੇ ਵਿੱਚ ਜ਼ਿਆਦਾ ਕਰਕੇ ਗਰੀਬ ਬੱਚੇ ਪੜ੍ਹਦੇ ਆ, ਔਰ ਉਹਨਾਂ ਦੀ ਦੇਖਭਾਲ ਕੀਤੀ ਜਾਵੇ, ਉਹਨਾਂ ਨੂੰ ਵਧੀਆ ਤੋਂ ਵਧੀਆ ਸਿੱਖਿਆ ਦਿੱਤੀ ਜਾਵੇ ਤਾਂ ਜੋ ਇਹ ਤਰੱਕੀ ਕਰ ਸਕਣ ਤੇ ਇਹਨਾਂ ਦਾ ਜਿਹੜਾ ਸਮਾਂ ਆ ਉਹਨੂੰ ਲੋਕ ਯਾਦ ਕਰ ਸਕਣ। ਤੇ ਸਭ ਦਾ ਇੱਥੇ ਆਉਣ ਤੇ ਮੈਂ ਦਿਲੋਂ ਧੰਨਵਾਦ ਕਰਦਾ।
ਹਾਂਜੀ ਕੰਗੜ ਸਾਹਿਬ।
ਜੋ ITI college ਦੇ ਜੋ ਪ੍ਰਿੰਸੀਪਲ ਨੇ ਓਂਕਾਰ ਜੀ, ਔਰ ਇੱਥੇ ਉਪਸਥਿਤ ਜੋ ਜਿੰਨੇ ਵੀ ਸਟਾਫ ਮੈਂਬਰ ਨੇ ਜਾਂ ਹੋਰ ਵੀ ਗੁਰਮੁਖ ਭੈਣ ਭਰਾ ਨੇ, ਸੋ ਸਭ ਦਾ ਹੀ ਹਾਰਦਿਕ ਅਭਿਨੰਦਨ ਹੈ। ਔਰ ਦਿਵਿਆ ਜੋਤੀ ਜਾਗਰਤੀ ਸੰਸਥਾਨ ਜੋ ਕਿ ਅੱਜ ਇੱਥੇ ITI college ਦੇ ਵਿੱਚ ਇੱਥੇ ਉਪਸਥਿਤ ਹੋਇਆ ਹੈ, ਸੋ ਅੱਜ ਅਸੀਂ ਇਹਨਾਂ ਨੂੰ, ਜੋ ਓਂਕਾਰ ਭਾਜੀ ਨੇ, ਇਹਨਾਂ ਨੂੰ ਬਹੁਤ ਬਹੁਤ ਅਸੀਂ ਵਧਾਈ ਦਿੰਦੇ ਹਾਂ ਸੰਸਥਾਨ ਦੇ ਵੱਲੋਂ ਕਿ ਹਮੇਸ਼ਾ ਹੀ ਉਹ ਐਸੇ ਧਰਮ ਦੇ ਮਾਰਗ ਦੇ ਉੱਪਰ ਚੱਲਦੇ ਰਹਿਣ, ਕਿਉਂਕਿ ਜੋ ਇਨਸਾਨ ਧਰਮ ਦੇ ਨਾਲ ਜੁੜਿਆ ਹੋਏਗਾ ਉਹੀ ਸਮਾਜ ਦੇ ਲਈ ਕੁਝ ਕਰ ਸਕਦਾ। ਜੋ ਇਨਸਾਨ ਧਰਮ ਤੋਂ ਹੀਨ ਹੈ ਉਹ ਕਦੇ ਕੁਝ ਸਮਾਜ ਦੇ ਲਈ ਜਾਂ ਆਪਣੇ ਲਈ ਵੀ ਨਹੀਂ ਕੁਝ ਸੋਚ ਸਕਦਾ। ਜੋ ਅਸੀਂ ਸਮਾਜ ਦੀ ਦਸ਼ਾ ਦੇਖ ਰਹੇ ਹਾਂ ਕਿ ਕਿੰਨੇ ਜੋ ਸਟੂਡੈਂਟ ਨੇ, ਅੱਜ ਦੀ ਜੋ ਯੁਵਾ ਪੀੜ੍ਹੀ ਆ, ਕਿਸ ਤਰ੍ਹਾਂ ਉਹ ਨਸ਼ੇ ਦੇ ਵੱਲ ਜਾ ਰਹੀ ਹੈ, ਕਿਸ ਤਰ੍ਹਾਂ ਉਹ ਚਰਿੱਤਰ ਹੈ ਜੋ ਚਰਿੱਤਰ ਤੋਂ ਵੀ ਉਹ ਗਿਰਦੀ ਜਾ ਰਹੀ ਹੈ। ਔਰ ਦੇਖੋ, ਅਕਸਰਾਤ ਅਸੀਂ ਦੇਖਦੇ ਹਾਂ ਕਿ ਜਿੱਥੇ ਸਕੂਲ ਕਾਲਜ ਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਅੱਛੇ ਸੰਸਕਾਰ ਵੀ ਦਿੱਤੇ ਜਾਂਦੇ ਨੇ, ਪਰ ਸਿੱਖਿਆ ਦੇ ਨਾਲ ਨਾਲ ਇੱਕ ਦੀਕਸ਼ਾ ਦਾ ਪਾਠ ਹੋਣਾ ਬਹੁਤ ਜ਼ਰੂਰੀ ਹੈ, ਹੈ ਨਾ? ਕਿਉਂਕਿ ਜਿੱਥੇ ਅਸੀਂ ਇਤਿਹਾਸ ਦੇ ਵੱਲ ਦੇਖੀਏ ਕਿ ਜੋ ਗੁਰੂਕੁਲ ਹੁੰਦੇ ਸੀ, ਜਿੱਥੇ ਅੱਜ ਅਸੀਂ ਇਹਨਾਂ ਨੂੰ ਸਕੂਲ ਕਾਲਜ ਨਾਮ ਦਿੰਦੇ ਹਾਂ, ਤਾਂ ਪੁਰਾਤਨ ਸਮੇਂ ਦੇ ਵਿੱਚ ਗੁਰੂਕੁਲ ਹੁੰਦੇ ਸੀ ਤੇ ਜਿੱਥੇ ਉਹਨਾਂ ਨੂੰ ਸਿੱਖਿਆ ਦੇ ਨਾਲ ਦੀਕਸ਼ਾ ਵੀ ਦਿੱਤੀ ਜਾਂਦੀ ਸੀ। ਔਰ ਇਹੀ ਹੁੰਦਾ ਕਿ ਅਧਿਆਤਮ ਦੇ ਨਾਲ ਜਦੋਂ ਅਸੀਂ ਜੁੜਦੇ ਹਾਂ, ਅਸੀਂ ਆਪਣੇ ਜੋ ਬੱਚੇ ਨੇ ਜੋ ਪੜ੍ਹਦੇ ਨੇ, ਅਸੀਂ ਉਹਨਾਂ ਨੂੰ ਵੀ ਧਰਮ ਦੇ ਨਾਲ ਜੋੜਨ ਦਾ ਪ੍ਰਯਾਸ ਕਰਦੇ ਹਾਂ, ਤਾਂ ਨਿਸ਼ਚਿਤ ਹੈ ਕਿ ਜੋ ਸਾਡਾ ਜੋ ਸਮਾਜ ਹੈ ਫਿਰ ਇਹ ਬਹੁਤ ਸੁੰਦਰ ਬਣ ਜਾਵੇਗਾ, ਹੈ ਨਾ? ਜਦੋਂ ਸਮਾਜ ਸੁੰਦਰ ਬਣਦਾ ਤਾਂ ਰਾਸ਼ਟਰ ਵੀ ਸੁੰਦਰ ਬਣਦਾ, ਦੇਸ਼ ਵੀ ਸੋਹਣਾ ਬਣਦਾ, ਹੈ ਨਾ? ਜਿਸ ਦੇ ਨਾਲ ਹੀ ਅਸੀਂ ਕਹਿੰਦੇ ਹਾਂ ਕਿ ਸਾਡਾ ਭਾਰਤ ਦੇਸ਼ ਆ, ਅੱਜ ਦੀ ਯੁਵਾ ਪੀੜ੍ਹੀ ਜੋ ਹੈ ਸਾਡੀ ਮਤਲਬ ਰੀੜ੍ਹ ਦੀ ਹੱਡੀ ਆ, ਅਕਸਰਾਤ ਅਸੀਂ ਕਹਿੰਦੇ ਹਾਂ।
ਸਰ ਜੀ, ਇੱਧਰ ਦੇਖਿਓ ਜੀ।
ਇੱਧਰ ਦੇਖ ਲਓ। ਠੀਕ ਹੈ।
ਉੱਪਰ ਰੱਖ ਦਿਓ ਭਾਜੀ, ਟਰੋਫੀ ਦੇ ਕੋਲ ਰੱਖ ਦਿਓ ਟਰੋਫੀ।
ਬੋਲੀਏ ਸਤਿਗੁਰੂ ਮਹਾਰਾਜ ਜੀ ਕੀ ਜੈ, ਸੱਚੇ ਦਰਬਾਰ ਕੀ ਜੈ। ਸੋ ਬਹੁਤ ਸਾਰੇ ਵਿਚਾਰ ਆਪਾਂ ਸੁਣ ਰਹੇ ਹਾਂ ਭੈਣਾਂ ਭਰਾਵਾਂ ਦੇ ਦੁਆਰਾ, ਸਾਧਵੀ ਦੁਆਰਾ ਵੀ ਆਪਣੇ ਵਿਚਾਰਾਂ ਨੂੰ ਸੁਣਿਆ। ਜੋ ਆਪਾਂ ਲੰਬੇ ਟਾਈਮ ਤੋਂ ਵਿਚਾਰ ਕਰਦੇ ਹਾਂ, ਇਹਨਾਂ ਦਾ ਇੱਕ ਸਾਰ ਹੈ। ਓਂਕਾਰ ਜੀ ਜੋ ਪ੍ਰਿੰਸੀਪਲ ਬਣੇ ਨੇ, ਸਾਰੇ ਵਧਾਈ ਦੇ ਰਹੇ ਹਾਂ। ਮੈਂ ਵੀ ਬਹੁਤ ਬਹੁਤ ਪਹਿਲੇ ਵੀ ਵਧਾਈ ਦੇ ਚੁੱਕੀ ਹਾਂ ਔਰ ਅੱਜ ਵੀ ਆਪਣੇ ਭਰਾ ਨੂੰ ਮੈਂ ਵਧਾਈ ਦਿੰਦੀ ਹਾਂ। ਮਹਾਰਾਜ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਵੀ ਆਪਣਾ ਇਹ ਕਾਰਿਆ ਲੈ ਕੇ ITI ਦੇ ਅੰਦਰ ਪ੍ਰਿੰਸੀਪਲ ਬਣੇ ਨੇ, ਜੋ ਵੀ ਇਹਨਾਂ ਦਾ ਸੁਪਨਾ, ਮਹਾਰਾਜ ਜੀ ਉਹਨਾਂ ਦੇ ਸੁਪਨ ਨੂੰ ਸਾਕਾਰ ਕਰਨ। ਔਰ ਦਿਵਯ ਜੋਤੀ ਜਾਗਰਤੀ ਸੰਸਥਾਨ ਤੋਂ ਸਾਧਵੀ ਭੈਣਾਂ, ਦਿਵਯ ਜੋਤੀ ਸਾਰਾ ਪਰਿਵਾਰ ਹੀ ਇਹਨਾਂ ਦੇ ਮੰਗਲ ਮਨੋਕਾਮਨਾ ਪੂਰਨ ਕਰਨ ਦੇ ਵਿੱਚ ਇਹਨਾਂ ਦੇ ਅੱਛੇ ਕਾਰਿਆਂ ਦੇ ਅੰਦਰ ਹਮੇਸ਼ਾ ਸਹਿਯੋਗੀ ਰਹੇਗਾ। ਔਰ ਦੂਸਰੀ ਗੱਲ ਹੈ ਕਿ ਬਾਰ-ਬਾਰ ਆਪਾਂ ਗੱਲ ਸੁਣ ਰਹੇ ਕਿ ਇਹਨਾਂ ਕੋਲੇ ਅਵਧੀ ਬਹੁਤ ਘੱਟ।
ਫੋਟੋ ਖਿੱਚ ਲਓ ਜੀ, ਖਿੱਚ ਫੋਟੋ ਕਰ ਦਿਓ।
ਮੇਰੇ ਮੋਢੇ ਨਾਲ ਹੱਥ ਕੋਈ ਮੜਿਆ।
ਦੇਖਿਓ ਜੀ ਸਾਰੇ ਜਣੇ, ਇੱਧਰ ਦੇਖਿਓ ਜੀ। ਦੇਖਿਓ ਜੀ।
ਠੀਕ ਹੈ। ਹਾਂ ਹਾਂ, ਅਸੀਂ ਤਾਂ ਬਾਈ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਮੈਂ ਪੂਰੀ ਕੋਸ਼ਿਸ਼ ਕਰੂੰਗਾ, ਆਪਣੇ ਵੱਲੋਂ ਵੀ ਆਸ਼ੀਰਵਾਦ ਤਾਂ ਹੈ ਹੀ ਆ ਨਾਲ, ਔਰ ਮਹਾਰਾਜ ਦੀ ਕਿਰਪਾ ਸਦਕਾ ਕਰ ਤਾਂ ਉਹੀ ਰਹੇ ਸਾਰਾ ਕੁਝ, ਮੈਂ ਤਾਂ ਇੱਕ ਰੋਲ ਅਦਾ ਕਰਦਾ। ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਮੈਂ ਕਰਨੀਆਂ ਕਰੂੰਗਾ, ਮੈਨੂੰ ਮੌਕਾ ਦਿਓ।
ਪਿੰਡੇ ਰੱਖਦੇ ਹਾਂ ਆਪਾਂ
ਇੱਦਾਂ ਦੇ ਅਨੁਭਵ ਹੋ ਚੁੱਕੇ ਆ। ਆਮ ਪਬਲਿਕ ਵਿੱਚ ਉਹ ਜੇ ਆਪਾਂ ਗੱਲ ਕਰਾਂਗੇ ਤਾਂ ਥੋੜ੍ਹਾ ਜਿਹਾ ਹਾਸੋ ਨਹੀਂ ਗੱਲ ਲੱਗਣੀ।
ਰੋਡ
ਹਾਂਜੀ।
ਰੋਡ ਮਾਰ ਘੁੰਮਦੇ ਥੋੜਾ ਹੈ ਮਿੰਟ।
ਹਾਂਜੀ। ਜਦੋਂ ਸਮਾਂ ਮਿਲਿਆ ਤਾਂ ਫਿਰ ਮੈਂ
2-3 ਮਿੰਟ ਦਾ ਟਾਈਮ ਹੈ, ਘੁੰਮਦੇ।
ਉੱਧਰ ਸੈਂਪਲਿੰਗ ਚੱਲਦੀ, ਉੱਧਰ ਤੁਹਾਨੂੰ ਲੈ ਕੇ ਜਾਓ।
ਆ ਜਾਓ, ਰਾਉਂਡ ਲਾ ਲੈਂਦੇ।
ਇਹ ਵਰਕਸ਼ਾਪ ਆਪਣੀ ਇਹਨੂੰ ਸੁਧਾਰਨਾ ਆਪਾਂ ਨੂੰ, ਬਹੁਤ ਹਾਲ ਖਰਾਬ ਹੋਇਆ। ਜੇ ਤੁਸੀਂ ਅਗਲੀ ਵਾਰੀ ਜਦੋਂ ਆਓਗੇ ਨਾ, ਇਹਦਾ ਜਿਹੜਾ
ਚੇਂਜ
ਰੂਪਰੇਖਾ ਹੋ ਜਾਏਗਾ ਸਾਰਾ ਕੁਛ।
ਹਾਂਜੀ।
1963।
ਨਹੀਂ, ਆਪਾਂ ਡਿਸਕਸ ਕਰਕੇ ਆਏ ਸੀ। ਕਰਨੀ ਆਪਾਂ ਦੋ ਤਿੰਨ
ਚਲੋ ਕਰਦੇ ਫੜ ਲਿਆ।
ਤੁਸੀਂ ਦੇਖ ਰਹੇ ਸੀ SORSTV। ਇਸੇ ਤਰ੍ਹਾਂ ਹੋਰ ਸਰਗਰਮੀਆਂ ਦੇਖਣ ਲਈ SORSTV YouTube 'ਤੇ ਜਾ ਕੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। Thank you very much. ਜੈ ਹਿੰਦ।